ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਬਰਾੜ, ਬਰਾੜ Kitchen ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦੀ ਹਾਂ ਕਿ ਜਿਹੜੇ ਮੇਰੀ ਵੀਡੀਓ ਦੇਖਦੇ ਨੇ, ਕਈ ਵਾਰ ਇਹ ਹੁੰਦਾ ਕਿ ਅਸੀਂ ਵੀਡੀਓ ਦੇਖਦੇ ਹਾਂ ਤੇ ਅੱਗੇ ਲੰਘ ਜਾਂਦੇ ਹਾਂ, ਹਨਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰੋ ਜੀ, ਕਿਉਂਕਿ ਇਹ ਬਿਲਕੁਲ ਫ੍ਰੀ ਹੁੰਦਾ, ਕੋਈ ਪੈਸਾ ਨਹੀਂ ਲੱਗਦਾ ਇਸ ਦੇ ਉੱਪਰ। ਤੇ ਇਸ ਦਾ ਬੈਲ ਆਈਕਨ ਜ਼ਰੂਰ ਦਬਾਓ ਤਾਂ ਕਿ ਜੋ ਨਵੀਂ ਮੈਂ ਨਵਾਂ Khana ਬਣਾਉਣੀ ਹੈ, ਨਵੀਂ Recipe ਬਣਾਉਣੀ ਆ, ਤੇ ਉਹਦੀ ਘੰਟੀ ਹੈ ਜਿਹੜੀ ਉਹ ਤੁਹਾਡੇ ਤੱਕ ਵੱਜ ਸਕੇ, ਤੁਹਾਨੂੰ ਪਤਾ ਲੱਗ ਸਕੇ ਮੈਂ ਕਿਹੜਾ Khana ਬਣਾਇਆ ਅੱਜ। ਮੈਂ ਬਿਲਕੁਲ ਪੇਂਡੂ ਸਟਾਈਲ ਦੇ ਵਿੱਚ ਦੇਸੀ ਢੰਗ ਨਾਲ ਬਣਾਉਣੀ ਆ, ਆਪਣੇ ਜਿੱਦਾਂ ਕਿ ਘਰਾਂ ਦੇ ਵਿੱਚ ਬੀਬੀਆਂ ਬਣਾਉਂਦੀਆਂ ਨੇ, ਬਿਲਕੁਲ ਉਸੇ ਸਟਾਈਲ ਨਾਲ ਮੈਂ ਬਣਾਉਣੀ ਆ। ਸੋ ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਅੱਜ ਆਪਾਂ ਬਣਾਉਨੇ ਆ ਅਚਾਰ, ਕਿਉਂਕਿ ਸਰਦੀਆਂ ਦਾ ਮੌਸਮ ਹੈ, ਅਦਰਕ ਦਾ ਅਚਾਰ ਬਹੁਤ ਚੰਗਾ ਲੱਗਦਾ ਸਾਗ ਦੇ ਨਾਲ। ਸੋ ਆਪਾਂ ਅੱਜ ਅਦਰਕ ਦਾ ਅਚਾਰ ਬਣਾਉਨੇ ਆ ਜੀ। ਹਾਂਜੀ, ਮੈਂ ਅਦਰਕ ਲਿਆ, ਇਹ 1 ਕਿਲੋ ਅਦਰਕ ਹੈ ਜੀ, ਤੇ ਇਸ ਨੂੰ ਮੈਂ ਧੋ ਕੇ ਸੁਕਾ ਲਿਆ ਚੰਗੀ ਤਰ੍ਹਾਂ। ਹੁਣ ਆਪਾਂ ਇਸ ਨੂੰ ਛਿੱਲਦੇ ਹਾਂ। ਮੈਂ ਇਸ ਤਰੀਕੇ ਦੇ ਨਾਲ ਇਹਨੂੰ ਛਿੱਲੂੰਗੀ। ਭਾਵੇਂ ਤੁਸੀਂ ਪਿੱਲਰ ਦੇ ਨਾਲ, ਆਲੂ ਪਿੱਲਰ ਦੇ ਨਾਲ ਵੀ ਛਿੱਲ ਸਕਦੇ ਹੋ ਤੇ ਤੁਸੀਂ ਕਰਦ ਦੇ ਨਾਲ ਵੀ ਛਿੱਲ ਸਕਦੇ ਹੋ, ਕਿਉਂਕਿ ਇਹਦੇ ਨਾਲ ਥੋੜਾ ਜਿਹਾ ਮੋਟਾ ਲਹਿ ਜਾਂਦਾ ਤੇ ਕਰਦ ਦੇ ਨਾਲ ਆਪਾਂ ਬਰੀਕ ਲਾਹ ਸਕਦੇ ਹਾਂ। ਔਰ ਇੱਕ ਚੀਜ਼ ਹੋਰ, ਜਿਹੜੇ ਇਹ ਛਿਲਕੇ ਹੈਗੇ, ਚੰਗੀ ਤਰ੍ਹਾਂ ਅਦਰਕ ਨੂੰ ਧੋਣਾ ਤਾਂ ਕਿ ਜਿਹੜੇ ਛਿਲਕੇ ਹੈਗੇ, ਆਹ ਵਾਲੇ ਛਿਲਕੇ ਹੈਗੇ ਅਦਰਕ ਦੇ, ਇਹਨੂੰ ਆਪਾਂ ਸੁਕਾਵਾਂਗੇ, ਇਹਦਾ ਵੀ ਆਪਾਂ ਕੰਮ ਲਵਾਂਗੇ। ਇਹਨੂੰ ਆਪਾਂ ਚਾਹ ਦੇ ਵਿੱਚ ਮਿਕਸ ਕਰਾਂਗੇ। ਜਿਹੜੀ ਸੁੱਕੀ ਚਾਹ ਆਪਾਂ ਚਾਹ ਬਣਾਉਂਦੇ ਆ, ਉਸ ਦੇ ਵਿੱਚ ਤੁਸੀਂ ਇਸ ਨੂੰ ਮਿਕਸ ਕਰਿਓ, ਚਾਹ ਦਾ ਸਵਾਦ ਦੁੱਗਣਾ ਹੋ ਜਾਊਗਾ ਔਰ ਆਪਣੇ ਇਹ ਵੇਸਟ ਵੀ ਨਹੀਂ ਹੋਣਗੇ। ਇਸ ਤਰੀਕੇ ਦੇ ਨਾਲ ਆਪਾਂ ਛਿੱਲ ਲੈਣੇ ਆ। ਭਾਵੇਂ ਤੁਸੀਂ ਇਸ ਤਰੀਕੇ ਨਾਲ ਛਿੱਲ ਸਕਦੇ ਹੋ ਜਾਂ ਤੁਸੀਂ ਇਦਾਂ ਵੀ ਕਰ ਸਕਦੇ ਹੋ, ਇਹਨੂੰ ਝਿਰੜ ਸਕਦੇ ਹੋ, Punjabi 'ਚ ਕਹਿ ਦਿੰਦੇ ਨੇ। ਸਾਰੇ ਅਦਰਕ ਨੂੰ ਆਪਾਂ ਛਿੱਲ ਲੈਣਾ। ਹਾਂਜੀ, ਮੈਂ ਅਦਰਕ ਆ ਜਿਹੜਾ ਉਹ ਸਾਰਾ ਛਿੱਲ ਲਿਆ ਤੇ ਉਹਦੀਆਂ ਇੰਨੀਆਂ ਛਿੱਲੜਾਂ ਜਿਹੜੀਆਂ ਉਹ ਉਤਰੀਆਂ ਨੇ, ਕਿਉਂਕਿ ਆਪਾਂ ਅਦਰਕ ਇਹ ਧੋਤਾ ਹੋਇਆ ਸੀ, ਇਸ ਕਰਕੇ ਇਹਦੇ ਵਿੱਚ ਬਿਲਕੁਲ ਹੀ ਕਿਰਕ ਵਗੈਰਾ ਹੈ ਨਹੀਂ, ਦੇਖੋ। ਤੇ ਇਸ ਨੂੰ ਤੁਸੀਂ ਜਦੋਂ ਇਹ 2-3 ਦਿਨ ਧੁੱਪ ਦੇ ਵਿੱਚ ਚੰਗੀ ਤਰ੍ਹਾਂ ਸੁਕਾ ਲਿਓ ਤੇ ਇਸ ਨੂੰ ਬਾਅਦ ਦੇ ਵਿੱਚ ਚਾਹ, ਸੁੱਕੀ ਚਾਹ ਦੇ ਵਿੱਚ ਸਾਰੀ ਦੇ ਵਿੱਚ ਮਿਕਸ ਕਰ ਦਿਓ, ਉਹ ਥੋੜਾ ਥੋੜਾ ਚਾਹ ਦੇ ਨਾਲ ਆਪਣੇ ਆਪ ਹੀ ਆਉਂਦਾ ਰਹੇਗਾ। ਕਿਉਂਕਿ ਮੈਂ ਸਾਡੇ ਘਰੇ ਇੱਕ ਲੱਗੀ ਹੋਈ ਹੈ ਤੁਲਸੀ, ਮੈਂ ਤੁਲਸੀ ਦੇ ਪੱਤੇ ਵੀ ਸੁਕਾ ਕੇ ਉਹ ਵੀ ਇਹਦੇ ਵਿੱਚ ਮਿਕਸ ਕਰ ਦਿੰਦੀ ਹੁੰਦੀ ਹਾਂ। ਫਿਰ ਚਾਹ ਦੇ ਵਿੱਚ ਦੋਨੇ ਚੀਜ਼ਾਂ ਮਿਕਸ ਕਰਕੇ ਸਰਦੀਆਂ ਦੇ ਵਿੱਚ ਇਹ ਚਾਹ ਬਹੁਤ ਵਧੀਆ ਲੱਗਦੀ ਹੈ। ਹੁਣ ਆਪਾਂ ਇਹਨੂੰ ਸੁਕਾਵਾਂਗੇ ਜੀ, 2 ਦਿਨ 3 ਦਿਨ ਧੁੱਪ ਲਵਾਵਾਂਗੇ। ਹੁਣ ਜਿਹੜਾ ਆਪਾਂ ਅਦਰਕ ਛਿੱਲਿਆ, ਹੁਣ ਆਪਾਂ ਇਸ ਨੂੰ ਕੱਟਾਂਗੇ। ਇਸ ਨੂੰ ਆਪਾਂ ਲੰਮਾ ਲੰਮਾ ਇਸ ਤਰੀਕੇ ਦੇ ਨਾਲ ਕੱਟ ਲਵਾਂਗੇ। ਇਹ ਫਾੜੀਆਂ ਤੁਸੀਂ ਦੇਖ ਕੇ ਰੱਖ ਸਕਦੇ ਹੋ, ਜ਼ਿਆਦਾ ਪਤਲੀਆਂ ਨਾ ਜ਼ਿਆਦਾ ਮੋਟੀਆਂ, ਉਸ ਹਿਸਾਬ ਦੇ ਨਾਲ ਤੁਸੀਂ ਫਾੜੀਆਂ ਕੱਟ ਸਕਦੇ ਹੋ, ਕਿਉਂਕਿ ਅਦਰਕ ਦਾ ਅਚਾਰ ਨਾ ਬਹੁਤ ਛੇਤੀ ਬਣ ਜਾਂਦਾ। ਆਪਾਂ ਸਾਰਾ ਅਦਰਕ ਇਸੇ ਤਰੀਕੇ ਦੇ ਨਾਲ ਕੱਟ ਲੈਣਾ।
ਅਚਾਰ ਇਹ ਮੂੰਗੀ ਦੀ Dal ਦੇ ਨਾਲ ਸਰਦੀਆਂ ਦੇ ਵਿੱਚ ਸਾਗ ਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ। ਹਾਂਜੀ, ਆਪਾਂ ਅਦਰਕ ਦਾ ਸਵਾਦ ਵਧਾਉਣ ਦੇ ਲਈ ਨਾ ਥੋੜ੍ਹੀਆਂ ਜਿਹੀਆਂ ਵਿੱਚ ਹਰੀਆਂ ਮਿਰਚਾਂ ਪਾਵਾਂਗੇ। ਇਹਦੇ ਨਾਲ ਜਿਹੜਾ ਅਦਰਕ ਦਾ ਸਵਾਦ ਹੈ ਉਹ ਦੁੱਗਣਾ ਹੋ ਜਾਂਦਾ। ਤੇ ਆਪਾਂ ਇਸ ਤਰੀਕੇ ਦੇ ਨਾਲ ਇਹਦੇ ਵਿੱਚ ਇੱਕ ਕੱਟ ਲਾ ਲੈਣਾ। ਇਸ ਤਰੀਕੇ ਦੇ ਨਾਲ ਸਾਰੀਆਂ ਮਿਰਚਾਂ ਦੇ ਵਿੱਚ ਕੱਟ ਲਾ ਲਾਂਗੇ ਤੇ ਥੋੜ੍ਹੀਆਂ ਜਿਹੀਆਂ ਆਪਾਂ ਹਰੀਆਂ ਮਿਰਚਾਂ ਪਾਵਾਂਗੇ। ਹਾਂਜੀ, ਹੁਣ ਆਪਾਂ ਇਸ ਦੇ ਵਿੱਚ ਮਸਾਲੇ ਪਾਉਣੇ ਆ। ਹੁਣ ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਨਿੰਬੂ ਦਾ ਰਸ ਪਾਉਂਗੀ। ਜੇ ਤੁਹਾਡੇ ਕੋਲੇ ਨਿੰਬੂ ਦਾ ਰਸ ਨਹੀਂ ਹੈਗਾ ਜਾਂ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਇਹਦੇ ਵਿੱਚ ਸਿਰਕਾ ਵੀ ਥੋੜ੍ਹਾ ਜਿਹਾ ਪਾ ਸਕਦੇ ਹੋ। ਹੁਣ ਆਪਾਂ 2 ਚਮਚ ਨਮਕ ਦੇ ਪਾਵਾਂਗੇ। ਥੋੜ੍ਹਾ ਜਿਹਾ ਇਹਦੇ 'ਚ ਆਪਾਂ ਕਾਲਾ ਨਮਕ ਵੀ ਪਾਵਾਂਗੇ। ਥੋੜ੍ਹੇ ਜਿਹਾ ਆਪਾਂ ਕਾਲੀ ਮਿਰਚ ਪਾਵਾਂਗੇ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਹਲਦੀ। ਹਲਦੀ ਜੇ ਤੁਸੀਂ ਪਾਉਣੀ ਹੈ ਪਾ ਸਕਦੇ ਹੋ, ਨਹੀਂ ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਹੱਥ ਨਾਲ ਹੀ ਮਿਕਸ ਕਰਦੇ ਹਾਂ ਇੱਕ ਵਾਰੀ, ਚਮਚ ਨਾਲ ਵੀ ਕਰ ਸਕਦੇ ਹੋ ਤੁਸੀਂ, ਕਿਉਂਕਿ ਜਿਹੜਾ ਆਪਾਂ ਨਮਕ ਪਾਇਆ, ਲੂਣ ਪਾਇਆ ਨਾ, ਉਹਨੇ ਪਾਣੀ ਛੱਡ ਦੇਣਾ ਤੇ ਉਹਦੇ ਨਾਲ ਕਾਫੀ ਇਹ ਜੂਸੀ ਹੋ ਜਾਣਾ ਅਚਾਰ। ਤੇ ਜੇ ਤੁਸੀਂ ਹਲਦੀ ਸਕਿਪ ਕਰਨੀ ਆ, ਉਹ ਤੋਂ ਬਿਨਾਂ ਵੀ ਇਹ ਫਿਰ ਇਹ ਰੈਡਿਸ਼ ਦੇ ਵਿੱਚ ਹੋ ਜਾਊਗਾ, ਥੋੜ੍ਹਾ ਜਿਹਾ ਰੈੱਡ ਹੋਊਗਾ। ਤੇ ਅਚਾਰ ਇਹ ਕਦੇ ਵੀ ਖਰਾਬ ਨਹੀਂ ਹੁੰਦਾ, ਕਿਉਂਕਿ ਤੁਹਾਡੇ ਹੱਥ ਆ ਜਿਹੜੇ ਉਹ ਸੁੱਕੇ ਹੋਣੇ ਚਾਹੀਦੇ ਨੇ, ਮਤਲਬ ਕਿ ਪਾਣੀ ਨਾ ਲੱਗਿਆ ਹੋਵੇ। ਤੇ ਅਚਾਰ ਨੂੰ ਜਦੋਂ ਤੁਸੀਂ ਪਾਉਂਦੇ ਹੋ, ਤੁਹਾਡੇ ਹੱਥ ਤੇ ਆਪਣਾ ਅਦਰਕ ਆ ਉਹ ਬਿਲਕੁਲ ਸੁੱਕਾ ਹੋਣਾ ਚਾਹੀਦਾ। ਲਓ ਜੀ, ਆਪਾਂ ਮਿਕਸ ਕਰਤਾ ਇਹ। ਮੈਨੂੰ ਲੱਗਦਾ ਹੈ ਕਿ ਅੱਧਾ ਚਮਚ ਮੈਂ ਨਮਕ ਦਾ ਹੋਰ ਪਾ ਸਕਦੀ ਹਾਂ ਇਹਦੇ 'ਚ। ਆਪਾਂ ਥੋੜ੍ਹਾ ਜਿਹਾ ਨਮਕ ਹੋਰ ਪਾ ਲੈਂਦੇ ਹਾਂ, ਕਿਉਂਕਿ ਅਚਾਰ ਦੇ ਵਿੱਚ ਨਮਕ ਥੋੜ੍ਹਾ ਜਿਹਾ ਜ਼ਿਆਦਾ ਹੀ ਪੈਂਦਾ। ਸੌਰੀ, ਮੈਨੂੰ ਅੱਜ ਇਸ ਵਰਤਮਾਨ ਦੇ ਵਿੱਚ ਪਾਉਣਾ ਪੈ ਰਿਹਾ, ਕਿਉਂਕਿ ਦੂਸਰੇ ਜਿਹੜੇ ਕੱਚ ਦੇ ਵਰਤਮਾਨ ਨੇ ਜੇ ਚੀਨੀ ਦੇ, ਉਹ ਅੰਬ ਦੇ ਅਚਾਰ ਤੇ ਨਿੰਬੂ ਦੇ ਅਚਾਰ ਦੇ ਭਰੇ ਹੋਏ ਨੇ। ਹੁਣ ਆਪਾਂ ਕੱਲ੍ਹ ਨੂੰ ਨਵਾਂ ਵਰਤਮਾਨ ਲੈ ਆਵਾਂਗੇ ਤਾਂ ਆਪਾਂ ਉਹਦੇ ਵਿੱਚ ਇਹਨੂੰ ਸ਼ਿਫਟ ਕਰ ਦਿਆਂਗੇ। ਇਸ ਤਰੀਕੇ ਦੇ ਨਾਲ ਆਪਾਂ ਇਹ ਇਹਦੇ ਵਿੱਚ ਪਾ ਦਾਂਗੇ। ਅਚਾਰ ਹਮੇਸ਼ਾ ਵੈਸੇ ਕੱਚ ਦੇ ਜਾਂ ਚੀਨੀ ਦੇ ਵਰਤਮਾਨ 'ਚ ਹੀ ਪਾਉਣਾ ਚਾਹੀਦਾ, ਕਿਉਂਕਿ ਉਹ, ਪਰ ਇਹ ਵੀ ਸੁੱਕਿਆ ਹੋਇਆ ਸੀ, ਚੰਗੀ ਤਰ੍ਹਾਂ ਸਾਫ਼ ਵਰਤਮਾਨ ਸੀਗਾ, ਤਾਂ ਮੈਂ ਇਸ ਦੇ ਵਿੱਚ ਪਾਤਾ।
ਲਓ ਜੀ, ਆਪਾਂ ਅਦਰਕ ਦਾ ਅਚਾਰ ਪਾਤਾ। ਹੁਣ ਆਪਾਂ ਇਸ ਨੂੰ ਬੰਦ ਕਰ ਦਵਾਂਗੇ ਤੇ ਹਰ ਦੂਜੇ ਦਿਨ ਆਪਾਂ ਇਸ ਤਰੀਕੇ ਨਾਲ ਇਸ ਨੂੰ ਹਿਲਾਉਂਦੇ ਰਹਾਂਗੇ। ਹੁਣ ਮੈਂ ਤੁਹਾਨੂੰ ਇੱਕ ਟਿਪ ਦੇਣਾ ਚਾਹੁੰਦੀ ਹਾਂ, ਕਿਉਂਕਿ ਕਈ ਵਾਰ ਕਹਿੰਦੇ ਨੇ ਲੋਕੀ ਵੀ ਸਾਡਾ ਅਚਾਰ ਖਰਾਬ ਹੋ ਜਾਂਦਾ, ਉੱਲੀ ਲੱਗ ਜਾਂਦੀ ਹੈ। ਜੇ ਤੁਸੀਂ ਗਿੱਲੇ ਹੱਥ ਨਾਲ ਅਚਾਰ ਕੱਢੋਗੇ ਤਾਂ ਜ਼ਰੂਰ ਉੱਲੀ ਲੱਗੂਗੀ, ਕਿਉਂਕਿ ਅਚਾਰ ਨੂੰ ਹਮੇਸ਼ਾ ਚਮਚੇ ਦੇ ਨਾਲ ਹੀ ਕੱਢਣਾ ਚਾਹੀਦਾ। ਚਮਚਾ ਵੀ ਗਿੱਲਾ ਨਾ ਹੋਵੇ, ਸੁੱਕਾ ਹੋਵੇ, ਕਦੇ ਵੀ ਅਚਾਰ ਖਰਾਬ ਨਹੀਂ ਹੁੰਦਾ, ਭਾਵੇਂ ਤੁਸੀਂ 2 ਸਾਲ ਰੱਖੋ, 4 ਸਾਲ ਰੱਖੋ। ਪਿਛਲੇ ਸਾਲ ਮੈਂ ਔਲਿਆਂ ਦਾ ਅਚਾਰ ਸੀ ਜਿਹੜਾ, ਉਹ ਪਾਇਆ ਸੀਗਾ ਮਸਾਲਿਆਂ ਦੇ ਨਾਲ, ਬੱਚਿਆਂ ਨੇ ਖਾਧਾ ਨਹੀਂ। ਇਸ ਵਾਰੀ ਮੈਂ ਉਸ ਨੂੰ ਸਿੰਪਲ ਪਾਉਂਗੀ। ਸੋ ਇਸ ਤਰੀਕੇ ਦੇ ਨਾਲ ਤੁਸੀਂ ਅਦਰਕ ਦਾ ਅਚਾਰ ਬਿਲਕੁਲ ਸਿੰਪਲ ਜਿਹੇ ਤਰੀਕੇ ਦੇ ਨਾਲ ਪਾਓਗੇ ਤਾਂ ਕਦੇ ਵੀ ਖਰਾਬ ਨਹੀਂ ਹੋਊਗਾ। ਇੱਕ ਵਾਰੀ ਤੁਸੀਂ ਇਸ ਤਰੀਕੇ ਦੇ ਨਾਲ ਅਚਾਰ ਪਾ ਕੇ ਦੱਸੋ ਮੈਨੂੰ ਕਿ ਤੁਹਾਡਾ ਅਚਾਰ ਕਿਸ ਤਰ੍ਹਾਂ ਦਾ ਬਣਿਆ, ਕਿਉਂਕਿ ਮੈਂ ਆਪਣਾ ਜੋ ਵੀ ਅਚਾਰ ਪਾਉਂਦੀ ਹਾਂ ਕਦੇ ਵੀ ਖਰਾਬ ਨਹੀਂ ਹੁੰਦਾ, ਕੋਈ ਉਹਨੂੰ ਉੱਲੀ ਵਗੈਰਾ ਨਹੀਂ ਲੱਗਦੀ ਤੇ ਜਿੰਨੇ ਮਰਜ਼ੀ ਸਾਲ ਉਹ 3-4 ਸਾਲ ਆਰਾਮ ਨਾਲ ਪਿਆ ਰਹੇ ਤਾਂ ਵੀ ਖਰਾਬ ਨਹੀਂ ਹੁੰਦਾ। ਸੋ ਤੁਸੀਂ ਵੀ ਇੱਕ ਵਾਰੀ ਮੇਰੇ ਦੱਸੇ ਤਰੀਕੇ ਦੇ ਨਾਲ ਅਚਾਰ ਜ਼ਰੂਰ ਪਾਓ ਤੇ ਆਪਣੇ ਵਿਚਾਰ ਮੈਨੂੰ ਬਰਾੜ Kitchen ਤੇ ਦੇਣਾ ਨਾ ਭੁੱਲਣਾ। ਮਿਲਦੇ ਹਾਂ ਜੀ ਇੱਕ ਨਵੀਂ Recipe ਦੇ ਨਾਲ ਨਵੇਂ ਦਿਨ। ਧੰਨਵਾਦ।